ਜਿਹੜਾ ਪੰਚਾਇਤੀ ਦੌਰਾ ਚੱਲ ਰਿਹਾ, ਪੰਚਾਇਤੀ ਦੌਰੇ ਬਾਰੇ ਗੱਲ ਕਰੀਏ ਤਾਂ ਕਿਹੋ ਜਿਹੀ ਜਿਹੜੀਆਂ ਤਿਆਰੀਆਂ ਨੇ ਜਿਹੜੀ ਪੰਚਾਇਤ ਬਲਾਕ ਉਹਨਾਂ ਹੇਠ ਦੇ ਚੱਲ ਰਹੀਆਂ ਨੇ?
ਸਭ ਤੋਂ ਪਹਿਲਾਂ ਸਾਰੇ ਸਰਪੰਚਾਂ ਪੰਚਾਂ ਨੂੰ, ਨਵੇਂ ਆਉਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ, ਕਿਉਂਕਿ ਜਿਹੜੀ ਸਾਡਾ ਸਿਸਟਮ ਚੱਲਦਾ, ਸਾਡਾ ਐਮਐਲਏ ਸਾਹਿਬ ਨੇ ਜੋ ਹਦਾਇਤਾਂ ਦਿੱਤੀਆਂ, ਉਹ ਦੇਖੋ ਕੋਈ ਸਾਡੇ ਇੱਥੇ ਰੌਲਾ ਨਹੀਂ ਚੱਲ ਰਿਹਾ, ਵਧੀਆ ਕੰਮ ਚੱਲ ਰਿਹਾ ਹੈ। ਸੈਕਟਰੀ ਸਾਹਿਬ ਉੱਪਰ ਬੈਠੇ ਨੇ, ਬੀਡੀਓ ਸਾਹਿਬ ਇੱਧਰ ਬੈਠ, ਬੀਡੀਓ ਸਾਹਿਬ ਵੀ ਸਾਡੇ ਅਫਸਰ ਬਹੁਤ ਸਿਆਣੇ ਨੇ, ਤਾਂ ਇੱਥੇ ਕੋਈ ਦਿੱਕਤ ਨਹੀਂ ਆ ਰਹੀ ਲੋਕਾਂ ਨੂੰ, ਠੀਕ ਚੱਲ ਰਿਹਾ ਸਾਡਾ ਕੰਮ।
ਜੇ ਆਪਾਂ ਅੱਠ ਦਿਨ ਦਿੱਤੀਆਂ ਸਰਕਾਰ ਨੇ, ਅੱਠ ਦਿਨ ਤੇ ਚਾਰ ਤਾਂ ਛੁੱਟੀਆਂ ਆ ਗਈਆਂ, ਤੇ ਕਿਹੋ ਜਿਹੀ ਤਿਆਰੀਆਂ ਤੇ ਹੁਣ ਤੱਕ ਹਲੇ ਐਨਓਸੀ ਕਿਸੇ ਨੂੰ ਨਹੀਂ ਮਿਲੀਆਂ, ਇਹ ਲੋਕੀ ਪਰੇਸ਼ਾਨ ਹੋ ਰਹੇ, ਉਹਨਾਂ ਨੂੰ ਕਿਵੇਂ ਦੇਖ ਰਹੇ ਹੋ?
ਜਿੰਨੇ ਸਰਪੰਚਾਂ ਪੰਚਾਂ ਨੇ ਐਨਓਸੀ ਅਪਲਾਈ ਕੀਤੀ ਹੈ, ਜੋ ਅਸੀਂ ਸਮਝਦੇ ਹਾਂ ਇਹ ਸਭ ਨੂੰ ਐਨਓਸੀ ਮਿਲੇਗੀ। ਇਹ ਕਾਹਲ ਨਾ ਕਰਨ, ਹਰ ਇੱਕ ਇਨਸਾਨ ਸਰਪੰਚ ਪੰਚ ਨੂੰ ਐਨਓਸੀ ਮਿਲੇਗੀ, ਕੋਈ ਦਿੱਕਤ ਨਹੀਂ ਰਹੇਗੀ। ਸਰਪੰਚ ਐਮਐਲਏ ਸਾਹਿਬ ਵੱਲੋਂ ਹਦਾਇਤਾਂ ਹੋਈਆਂ।
ਜਿਹੜਾ ਕੱਲ ਕਾਂਡ ਹੋਇਆ ਉਹਨੂੰ ਕਿਵੇਂ ਦੇਖਦੇ ਹੋ? ਕੱਲ ਜਿਹੜਾ ਇੱਕ ਦੂਜਾ ਪਿੰਡ ਵਾਸੀ ਬੋਲ ਕੇ ਗਿਆ ਉਰੇ, ਉਹਨੂੰ ਕਿਵੇਂ ਦੇਖ ਰਹੇ ਹੋ? ਜਿਹੜੀ ਵੀਡੀਓ ਵਾਇਰਲ ਹੋ ਰਹੀ ਹੈ ਉਹ ਕਿਵੇਂ?
ਉਹ ਇਸ ਤਰ੍ਹਾਂ ਹੈ, ਕਈ ਭਾਵੁਕ ਹੋ ਕੇ ਜਿਵੇਂ ਸਰਪੰਚਾਂ ਦੀਆਂ ਦੋ ਪਾਰਟੀਆਂ ਇੱਥੇ ਆ ਜਾਂਦੇ ਆ, ਅਸੀਂ ਵੀ ਨਾਲ ਹੀ ਆ। ਉਹ ਇੱਕ ਇੱਕ ਸਰਪੰਚ ਦਾ ਕੰਮ ਨਹੀਂ ਹੁੰਦਾ, ਦੂਜਾ ਸਮਝਦਾ ਵੀ ਇਹ ਅੱਗੇ ਚਲਾ ਗਿਆ, ਮੈਨੂੰ ਦਿੱਕਤ ਆ ਗਈ। ਉਹ ਬੀਡੀਓ ਸਾਹਿਬ ਨੂੰ ਥੋੜੀ ਜੀ ਗਲਤ ਗੱਲ ਕਰਤੀ, ਉਹਦੇ ਕਰਕੇ ਗੱਲ ਹੋ ਗਈ, ਹੋਰ ਕੋਈ ਗੱਲ ਨਹੀਂ ਸੀ ਇੱਥੇ, ਕੋਈ ਦਿੱਕਤ ਨਹੀਂ ਸੀ, ਠੀਕ ਸੀ।
ਜਿਹੜੇ ਫਾਰਮ ਅਪਲਾਈ ਕਰ ਰਹੇ ਆ ਪੰਚ ਸਰਪੰਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਜਿਹੜੇ ਉਸ ਦੇ ਜ਼ਰੀਏ? ਜਿਹੜੇ ਫਾਰਮ ਅਪਲਾਈ ਕਰ ਰਹੇ ਆ ਪੰਚ ਸਰਪੰਚ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਅਪਲਾਈ ਕਰਨਾ?
ਮੈਂ ਸਾਰੇ ਸਰਪੰਚਾਂ ਪੰਚਾਂ ਨੂੰ ਬੇਨਤੀ ਕਰਨੀ ਚਾਹੁੰਦਾ, ਇੱਕ ਵਾਰ ਆਪਣੀ ਫਾਈਲ ਸਹੀ ਚੈੱਕ ਕਰਕੇ ਲੈ ਕੇ ਆਓ। ਜੇ ਕੋਈ ਦਿੱਕਤ ਹੁੰਦੀ ਵੀ ਹੈ, ਅਸੀਂ ਇੱਥੇ ਸਾਰੀ ਸਾਡੀ ਟੀਮ ਫਿਰਦੀ ਪਈ ਹੈ, ਸਾਨੂੰ ਦੱਸਿਓ, ਅਸੀਂ ਠੀਕ ਕਰਾ ਕੇ ਦਿਆਂਗੇ, ਐਮਐਲਏ ਸਾਹਿਬ ਦੀ ਨੌਲੇਜ 'ਚ ਲਿਆ ਦਿਆਂਗੇ।